ਜਿਹੜਾ ਅੱਜ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤ ਗਿੱਲ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਤੁਸੀਂ ਇਲੈਕਸ਼ਨਾਂ 'ਚ, ਜਿਹੜੇ ਪ੍ਰਧਾਨਗੀ ਦੇ ਇਲੈਕਸ਼ਨਾਂ 'ਚ ਤੁਸੀਂ ਆਪਦਾ ਨਾਮ ਦਰਜ ਕਰਾ ਰਹੇ ਹੋ, ਕਿਸ ਤਰ੍ਹਾਂ?
ਦੇਖੋ, ਕਾਂਗਰਸ ਪਾਰਟੀ ਦੀ ਮੈਂ ਨੈਸ਼ਨਲ ਸਪੋਕਸਪਰਸਨ ਆ। ਕਾਂਗਰਸ ਪਾਰਟੀ ਦਾ ਸੰਗਠਨ ਸਿਰਜਨ ਅਭਿਆਨ ਜਿਹੜਾ ਹੈਗਾ ਭਾਰਤ ਦੇ ਵੱਖ-ਵੱਖ ਸਟੇਟਾਂ 'ਚ ਚੱਲ ਰਿਹਾ ਹੈ ਔਰ ਉਸੇ ਦੇ ਤਹਿਤ ਸੰਗਠਨ ਸਿਰਜਨ ਅਭਿਆਨ ਜਿਹੜਾ ਹੈਗਾ ਬਠਿੰਡੇ ਦੇ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਤੇ ਪੰਜਾਬ ਦੇ ਵਿੱਚ ਸੰਗਠਨ ਸਿਰਜਨ ਅਭਿਆਨ ਬਠਿੰਡਾ ਅਰਬਨ ਤੇ ਬਠਿੰਡਾ ਰੂਰਲ ਦੋਨਾਂ ਦੇ ਲਈ ਸ਼ੁਰੂ ਹੋਇਆ, ਕਿਉਂਕਿ ਅਰਬਨ ਅਲੱਗ ਹੈ ਤੇ ਰੂਰਲ ਦੀ ਸੀਟ ਅਲੱਗ ਹੈ ਤੇ ਦੋਨਾਂ ਦੇ ਵੱਖ-ਵੱਖ ਪ੍ਰਧਾਨ ਬਣਨੇ ਨੇ। ਸੋ ਇਸੇ ਸਿਲਸਿਲੇ ਦੇ ਤਹਿਤ A I C C observer ਆਏ ਬਠਿੰਡੇ ਤੇ P C C ਆਬਜ਼ਰਵਰਸ ਵੀ ਪਾਰਟੀ ਨੇ ਲਗਾਏ ਸੀਗੇ ਤੇ ਉਹਨਾਂ ਨੇ ਆ ਕੇ ਸਾਰਿਆਂ ਨਾਲ ਜਿਹੜੇ ਜਿਹੜੇ ਇੱਛੁਕ ਨੇ, ਜਿਹੜੇ ਜਿਹੜੇ ਇੱਛਾ ਰੱਖਦੇ ਨੇ ਵੀ ਜ਼ਿਲ੍ਹਾ ਪ੍ਰਧਾਨ ਬਣੀਏ ਅਸੀਂ, ਔਰ ਇੱਕ ਲੋਕਤਾਂਤਰਿਕ ਪਾਰਟੀ ਹੋਣ ਦੇ ਨਾਤੇ ਕਾਂਗਰਸ ਸਭ ਤੋਂ ਵੱਡੀ ਜਮਹੂਰੀਅਤ ਦਾ ਮਿਸਾਲ ਹੈ ਕਾਂਗਰਸ ਪਾਰਟੀ, ਤੇ ਉਹਦੇ ਤਹਿਤ ਪੱਚੀ ਛੱਬੀ ਲੋਕਾਂ ਨੇ ਜ਼ਿਲ੍ਹਾ ਪ੍ਰਧਾਨਗੀ ਦੇ ਲਈ ਆਪਦੀ ਆਪਦੀ ਦਾਅਵੇਦਾਰੀ ਕੀਤੀ ਹੈ ਤੇ ਆਬਜ਼ਰਵਰਸ ਸਾਰਿਆਂ ਨੂੰ ਮਿਲ ਕੇ ਗਏ ਨੇ, ਨਿੱਜੀ ਤੌਰ ਤੇ ਮਿਲ ਮਿਲੇ ਨੇ ਤੇ ਵੱਖ-ਵੱਖ ਉਹਨਾਂ ਨੇ ਮੀਟਿੰਗਸ ਵੀ ਕੀਤੀਆਂ ਨੇ, ਵੱਖ-ਵੱਖ ਐਜੂਕੇਸ਼ਨਿਸਟ ਨੂੰ ਮਿਲੇ ਨੇ, ਲਾਇਰ ਵਕੀਲਾਂ ਦੀ ਕਮਿਊਨਿਟੀ ਨੂੰ ਮਿਲੇ ਨੇ, ਹੋਰ ਵਰਕਰਸ ਨੂੰ ਮਿਲੇ ਨੇ, ਸਾਰਿਆਂ ਨੂੰ, ਤਾਂ ਜੋ ਸਾਰਿਆਂ ਦਾ ਵਿਚਾਰ ਅਤੇ ਬਠਿੰਡੇ ਦੇ ਆਮ ਲੋਕਾਂ ਦਾ ਵੀ ਵਿਚਾਰ ਸਮਝ ਸਕਣ ਵੀ ਬਠਿੰਡੇ ਦੇ ਲੋਕ ਚਾਹੁੰਦੇ ਕੀ।
ਇਹਨਾਂ 'ਚ ਕਿੰਨੀ ਮਹਿਲਾਵਾਂ ਨੇ ਦਾਅਵੇਦਾਰੀ ਪੇਸ਼ ਕੀਤੀ ਹੈ?
ਤਿੰਨ ਚਾਰ ਕੁ ਮਹਿਲਾਵਾਂ ਨੇ ਜ਼ਿਲ੍ਹਾ ਪ੍ਰਧਾਨਗੀ ਲਈ ਆਪਣੀ ਦਾਅਵੇਦਾਰੀ ਕੀਤੀ ਹੈ ਤੇ ਬਾਕੀ ਸਾਰੇ ਵੀਹ ਕੁ ਦੇ ਕਰੀਬ ਮੇਲਸ ਨੇ, ਜੈਂਟਸ ਨੇ, ਜਿਨ੍ਹਾਂ ਨੇ ਜ਼ਿਲ੍ਹਾ ਪ੍ਰਧਾਨਗੀ ਲਈ ਆਪਣਾ ਅਪਲਾਈ ਕੀਤਾ।
ਜੇ ਬਾਈ ਚਾਂਸ ਤੁਸੀਂ ਪ੍ਰਧਾਨ ਬਣਦੇ ਹੋ, ਤੁਹਾਡੇ ਕੀ ਮੁੱਦੇ ਹੋਣਗੇ? ਕਿਸ ਤਰ੍ਹਾਂ ਤੁਸੀਂ ਇਸ ਸੰਗਠਨ ਨੂੰ ਇਕੱਠਾ ਕਰੋਗੇ? ਕਿਉਂਕਿ ਕਾਂਗਰਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਲੰਬੇ ਸਮੇਂ ਤੋਂ ਯਾਨੀ ਕਿ ਜੋੜ ਤੋੜ ਚੱਲ ਰਿਹਾ ਮੈਮ, ਕੁਛ ਅੰਦਰੂਨੀ ਕਲੇਸ਼ ਚੱਲ ਰਹੇ ਨੇ, ਜਿਵੇਂ ਤੁਸੀਂ ਦੇਖ ਹੀ ਰਹੇ ਐਮ ਸੀ ਕਿੰਨੇ ਟੁੱਟ ਗਏ ਜੀ। ਇਸ ਕਰਕੇ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਇਕੱਠ ਚ ਲਿਆਓਗੇ?
ਮੇਰਾ ਤਾਂ ਜੇ ਮੈਂ ਪ੍ਰਧਾਨ ਬਣਦੀ ਹਾਂ ਤਾਂ ਸਭ ਤੋਂ ਇੰਪੋਰਟੈਂਟ ਜ਼ਰੂਰੀ ਹੈ ਵੀ ਸੰਗਠਨ ਮਜ਼ਬੂਤ ਹੋਵੇ। ਸਾਡੇ ਪਰਿਵਾਰ ਦੇ ਮੈਂਬਰ ਨੇ, ਕੀ ਕਿਸੇ ਦੀਆਂ ਮੁਸ਼ਕਿਲਾਂ ਨੇ, ਕੀ ਤਕਲੀਫ ਹੈ, ਤਾਂ ਸਾਰਿਆਂ ਨੂੰ ਸਭ ਤੋਂ ਜ਼ਰੂਰੀ ਮੇਰੇ ਲਈ ਹੋਊਗਾ ਵੀ ਪਿਆਰ ਮੁਹੱਬਤ ਦੇ ਨਾਲ ਸਾਰੇ ਰਹਿ ਸਕਣ ਤੇ ਸਾਰੇ ਆਪਸ 'ਚ ਜੁੜ ਕੇ ਰਹਿਣ ਤੇ ਪਾਰਟੀ ਦੀ, ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਫੋਲੋ ਕਰਨ, ਨਾ ਕਿ ਕਿਸੇ ਕਿਸੇ ਇੱਕ ਇੱਕ ਬੰਦੇ ਨਾਲ ਆਪਾਂ ਜੁੜੀਏ, ਕਿਉਂਕਿ ਪਾਰਟੀ ਦੀ ਵਿਚਾਰਧਾਰਾ ਮੁੱਖ ਹੈ, ਦੇਸ਼ ਮੁੱਖ ਹੈ ਤੇ ਪਾਰਟੀ ਦੀ ਵਿਚਾਰਧਾਰਾ ਤੇ ਦੇਸ਼ ਨੂੰ ਰਾਹੁਲ ਗਾਂਧੀ ਜੀ ਦੀ ਸੋਚ ਦੇ ਉੱਤੇ ਲੈ ਕੇ ਜਾਈਏ ਤੇ ਤਰੱਕੀਆਂ ਦੇ ਰਾਹ ਤੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਦੇ ਲਈ ਤੇ ਵਰਕਰਾਂ ਨੂੰ ਮਜ਼ਬੂਤ ਕਰਨ ਦੇ ਲਈ, ਵਰਕਰਾਂ ਨੂੰ ਪਾਰਟੀ ਨਾਲ ਸਿੱਧਾ ਜੋੜਨ ਦੇ ਲਈ ਮੇਰਾ ਕੰਮ ਕੰਟੀਨਿਊ ਰਹੂਗਾ। ਪਹਿਲਾਂ ਵੀ ਮੈਂ ਕਰ ਰਹੀ ਹਾਂ, ਇੱਕ ਪਾਰਟੀ ਦੀ ਟ੍ਰੇਨਰ ਹੋਣ ਦੇ ਨਾਤੇ, ਨੈਸ਼ਨਲ ਟ੍ਰੇਨਰ ਹੋਣ ਦੇ ਨਾਤੇ ਵੱਖ-ਵੱਖ ਕੈਂਪਸ ਦੇ ਵਿੱਚ ਅਸੀਂ ਵੱਖ-ਵੱਖ ਵਿਸ਼ਿਆਂ ਤੇ ਗੱਲ ਕਰਦੇ ਹਾਂ ਤੇ ਵਰਕਰਸ ਨੂੰ ਪਾਰਟੀ ਦੀ ਵਿਚਾਰਧਾਰਾ, ਪਾਰਟੀ ਦੀ ਸੋਚ ਕੀ ਹੈ, ਉਹਦੇ ਨਾਲ ਜਾਣੂ ਕਰਾਈਦਾ ਤੇ ਪਾਰਟੀ ਨਾਲ ਜੋੜੀਦਾ।
ਦੇਖਿਆ ਗਿਆ ਮੈਡਮ ਜੀ, ਕੋਈ ਵੀ ਮੀਟਿੰਗ ਹੁੰਦੀ ਹੈ ਤਾਂ ਮਹਿਲਾਵਾਂ ਬਹੁਤ ਨਾ ਮਾਤਰ ਦੇ ਬਰਾਬਰ ਹੁੰਦੀਆਂ ਨੇ, ਇਹ ਕੀ ਕਾਰਨ ਹੈ?
ਮੇਰੀ ਕੋਸ਼ਿਸ਼ ਹੋਊਗੀ ਵੀ ਜ਼ਿਆਦਾ ਤੋਂ ਜ਼ਿਆਦਾ ਮਹਿਲਾਵਾਂ ਨੂੰ ਉਹਨਾਂ ਦੀ ਬਣਦਾ ਸਥਾਨ ਦਿੱਤਾ ਜਾਵੇ ਤੇ ਮਹਿਲਾਵਾਂ ਨੂੰ ਘਰੋਂ ਕੱਢ ਕੇ ਪਾਰਟੀ ਪਲੇਟਫਾਰਮਸ ਤੇ ਲਿਆਇਆ ਜਾਵੇ। I think ਜੇ ਇੱਕ ਮਹਿਲਾ ਲੀਡ ਕਰੂਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਮਹਿਲਾਵਾਂ ਨਿਕਲ ਕੇ ਵੀ ਆਉਣਗੀਆਂ ਔਰ ਜੁੜਨਗੀਆਂ ਵੀ, ਕਿਉਂਕਿ ਮਹਿਲਾਵਾਂ ਮਹਿਲਾਵਾਂ ਨਾਲ ਜ਼ਿਆਦਾ ਕੰਫਰਟੇਬਲ ਵੀ ਫੀਲ ਕਰਦੀਆਂ ਨੇ। ਔਰ ਜਿਵੇਂ ਕਿ ਪਾਰਟੀ ਕਹਿੰਦੀ ਹੈ, ਸਾਡੀ ਪਾਰਟੀ ਮਹਿਲਾਵਾਂ ਨੂੰ ਵੈਸੇ ਵੀ ਪ੍ਰਮੋਟ ਕਰਦੀ ਹੈ, ਰਾਹੁਲ ਜੀ, ਕਾਂਗਰਸ ਪਾਰਟੀ, ਮਲਿਕਾਰਜੁਨ ਖੜਗੇ ਜੀ ਸਾਡੇ ਪ੍ਰਧਾਨ, ਵੀ ਮਹਿਲਾਵਾਂ ਅੱਗੇ ਆਉਣੀਆਂ ਚਾਹੀਦੀਆਂ ਨੇ। ਜੋ ਦੇਸ਼ ਨੂੰ, ਜੋ ਆਪਦੇ ਘਰ ਨੂੰ ਸੰਭਾਲ ਸਕਦੀ, ਉਹ ਆਪਦੇ ਸੂਬੇ ਨੂੰ, ਆਪਦੇ ਡਿਸਟ੍ਰਿਕਟ ਨੂੰ ਵੀ, ਪਾਰਟੀ ਨੂੰ ਵੀ ਸੰਭਾਲ ਸਕਦੀ ਹੈ। ਤਾਂ ਇਹਦੇ ਤਹਿਤ ਪਾਰਟੀ ਨੇ ਡਿਸਾਈਡ ਕਰਨਾ ਵੀ ਪਾਰਟੀ ਨੂੰ ਪਾਰਟੀ ਨੇ ਕਿਹਨੂੰ ਆਪਦਾ ਜ਼ਿਲ੍ਹਾ ਪ੍ਰਧਾਨਗੀ ਦੀ ਬਾਗਡੋਰ ਸੌਂਪਣੀ ਹੈ ਔਰ ਕਿਹੜਾ ਕਾਬਿਲ ਹੈ, ਕਿਹੜਾ ਪਾਰਟੀ ਨੂੰ ਜੋੜ ਸਕਦਾ ਤੇ ਅੱਗੇ ਲਿਜਾ ਸਕਦਾ।
ਮੈਡਮ, ਇਹ ਜਾਣੀ ਕਿ ਇਲੈਕਸ਼ਨ ਜਿਹੜੇ ਹੋ ਰਹੇ ਨੇ, ਇਹ ਤੁਹਾਡੇ ਕਿਸ ਲੈਵਲ ਦੇ ਹੁੰਦੇ ਨੇ? ਕਿਹਨੂੰ ਅਧਿਕਾਰ ਹੁੰਦਾ ਵੋਟ ਪਾਉਣ ਦਾ, ਯਾਨੀ ਕਿ ਮੈਂਬਰ ਹੁੰਦਾ ਜਾਂ ਕੋਈ ਅਹੁਦੇਦਾਰ ਹੁੰਦਾ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦੇ ਰਾਏ ਲਿੱਤੀ ਜਾਂਦੀ ਹੈ, ਕਿਸ ਤਰ੍ਹਾਂ ਦੇ ਵੋਟ ਹੋਏਗੀ?
ਦੇਖੋ, ਇਹ ਇੱਕ ਮੈਨੂੰ ਬੜਿਆਂ ਲੋਕਾਂ ਨੇ ਪੁੱਛਿਆ, ਇਹਦੇ ਵਿੱਚ ਵੋਟ ਨਹੀਂ ਕੋਈ ਪੈਂਦੀ ਹੈਗੀ, ਕੋਈ ਵੋਟ ਵਾਲੀ ਗੱਲ ਨਹੀਂ ਹੈ। ਜਿਹੜਾ ਸੰਗਠਨ ਸਿਰਜਣ ਅਭਿਆਨ ਹੋ ਰਿਹਾ, ਇਹਦੇ ਵਿੱਚ ਵੋਟ ਵਾਲਾ ਤਾਂ ਕੋਈ ਹੈ ਹੀ ਨਹੀਂਗਾ ਸਿਸਟਮ ਵੀ ਵੋਟ ਹੈ। ਇਹਦੇ ਵਿੱਚ ਤਾਂ ਐਂ ਆ ਵੀ ਆਬਜ਼ਰਵਰਸ ਆਉਂਦੇ ਨੇ, ਉਹ ਸਾਰਿਆਂ ਨੂੰ ਮਿਲਦੇ ਨੇ, ਉਹਦੇ ਮਿਲਣ ਦੇ, ਗੱਲਬਾਤ ਦੇ ਬੇਸਿਸ ਤੇ, ਪਰਫਾਰਮੈਂਸ ਦੇ ਬੇਸਿਸ ਤੇ ਆਪਦਾ ਪੈਨਲ ਪੰਜ ਛੇ ਜਣਿਆਂ ਦਾ, ਕਿਤੇ ਕਿਤੇ ਸੱਤ ਅੱਠ ਜਣਿਆਂ ਦਾ ਵੀ ਨਾਂ ਜਿਹੜੇ ਉਹਨਾਂ ਨੂੰ ਲੱਗਦੇ ਨੇ ਕਾਬਿਲ ਨੇ, ਉਹ ਪੈਨਲ ਬਣਾ ਕੇ ਉੱਤੇ ਭੇਜਦੇ ਨੇ। ਉਹਦੇ ਉਹ ਤੋਂ ਬਾਅਦ ਵੇਣੂ ਗੋਪਾਲ ਜੀ, ਕੇ ਸੀ ਵੇਣੂ ਗੋਪਾਲ ਜੀ ਸਾਡੇ ਪਾਰਟੀ ਦੇ ਮਹਾਸਚਿਵ, ਮਲਿਕਾਰਜੁਨ ਖੜਗੇ ਜੀ ਪ੍ਰਧਾਨ, ਰਾਹੁਲ ਜੀ ਆਬਜ਼ਰਵਰ ਸਟੇਟ, ਹੋਰ ਸਾਰੇ ਲੀਡਰਸ ਬਹਿ ਕੇ ਇੱਕ ਇੱਕ ਨਾਂ ਤੇ ਵਿਚਾਰ ਕਰਦੇ ਨੇ ਵੀ ਕਿਹੜਾ ਨਾਂ ਕਿਉਂ, ਕਿਹੜਾ ਨਾਂ ਕਿਉਂ ਨਹੀਂ। ਤਾਂ ਉਹ ਤੋਂ ਬਾਅਦ ਫਿਰ ਪੂਰੀ ਸਟੇਟ ਦੀਆਂ ਹੀ ਲਿਸਟ ਆਉਣਗੀਆਂ ਤੇ ਇਹ ਸਿਲਸਿਲਾ ਜਿਹੜਾ ਹੈਗਾ ਤਿੰਨ ਸਟੇਟਾਂ 'ਚ ਹੋ ਚੁੱਕਿਆ ਤੇ ਪੰਜਾਬ ਦੇ ਨਾਲ ਤਿੰਨ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਸੰਗਠਨ ਸਿਰਜਣ ਚੱਲ ਰਿਹਾ। ਤੇ ਹੁਣ ਕੱਲ੍ਹ ਹੀ ਮੈਂ ਦੇਖ ਰਹੀ ਸੀਗੀ, ਰਾਜਸਥਾਨ ਦਾ ਵੀ ਆਬਜ਼ਰਵਰਸ ਨਿਯੁਕਤ ਕਰ ਦਿੱਤੇ ਗਏ ਨੇ ਤੇ ਉੱਥੇ ਵੀ ਸੰਗਠਨ ਸਿਰਜਣ ਅਭਿਆਨ ਸ਼ੁਰੂ ਹੋ ਗਿਆ ਤੇ ਪੂਰੇ ਭਾਰਤ ਦੇ ਵਿੱਚ ਹੀ ਇਹ ਹੋਣਾ।
ਇਹ ਕਿੰਨੀ ਤਰੀਕ ਤੱਕ ਇਹ ਯਾਨੀ ਕਿ ਪ੍ਰਧਾਨ ਜੀ ਚੁਣੇ ਜਾ ਸਕਦੇ ਨੇ?
ਮੈਨੂੰ ਤਾਂ ਕੋਈ ਖਾਸ ਬਾਹਲਾ ਨਹੀਂ ਪਤਾ, ਪਰ ਮੈਨੂੰ ਲੱਗਦਾ ਵੀ ਘੱਟੋ ਘੱਟ ਮਹੀਨਾ ਪ੍ਰੋਸੈਸ ਨੂੰ ਚੱਲਦੇ, ਕਿਉਂਕਿ ਡਿਸਕਸ਼ਨਸ ਸੀਨੀਅਰ ਲੀਡਰਾਂ ਕੋਲੇ ਵੀ ਟਾਈਮ ਹੋਣਾ ਚਾਹੀਦਾ, ਡਿਸਕਸ਼ਨਸ ਹੋਣੀਆਂ ਨੇ, ਬੜੀਆਂ ਡੀਪ ਡਿਸਕਸ਼ਨਸ ਹੁੰਦੀਆਂ ਨੇ। ਉਸ ਬੇਸਿਸ ਦੇ ਉੱਤੇ ਵੀ ਮੈਨੂੰ ਲੱਗਦਾ ਵੀ ਘੱਟੋ ਘੱਟ ਮਹੀਨਾ ਤਾਂ ਲੱਗ ਹੀ ਜਾਣਾ। ਬਾਕੀ ਪਹਿਲਾਂ ਡਿਸਕਸ਼ਨਸ ਹੋ ਗਈਆਂ ਜਾਂ ਪਹਿਲਾਂ ਉਹ ਹੋ ਗਿਆ ਤਾਂ ਪਹਿਲਾਂ ਆ ਜਾਣਗੇ। ਮੈਂ ਦੇਖੋ, ਮੇਰਾ ਸੀਗਾ ਵੀ ਮੈਂ ਆਪਦਾ ਜੋ ਕੰਮ ਹੈ, ਜਿਸ ਲੈਵਲ ਦੇ ਉੱਤੇ ਆਪਣੇ ਆਬਜ਼ਰਵਰਸ ਆਏ ਸੀਗੇ, ਉਹਨਾਂ ਦੇ ਮੂਹਰੇ ਆਪਦਾ ਪੱਖ ਰੱਖਤਾ। ਮੈਂ ਆਪਦਾ ਲੈਵਲ ਤੇ ਜੋ ਕੰਮ ਕਰ ਸਕਦੀ ਸੀ ਕਰਤਾ। ਹੁਣ ਜਦੋਂ ਪਾਰਟੀ ਨੂੰ ਲੱਗੂਗਾ ਵੀ ਹਾਂ ਹੁਣ ਲਿਸਟਾਂ ਆਉਣਗੀਆਂ, ਤਾਂ ਪੂਰੇ ਸਟੇਟ ਦੀਆਂ, ਬਾਕੀ ਸਟੇਟਾਂ ਦੀਆਂ ਵੀ, ਹੋ ਸਕਦਾ ਚਾਰ ਸਟੇਟਾਂ ਦੇ ਜ਼ਿਲ੍ਹਾ ਪ੍ਰਧਾਨ ਦੀ ਲਿਸਟ ਇਕੱਠੀ ਹੋਈ ਆਵੇ।
ਨਹੀਂ ਮੈਡਮ ਜੀ, ਦੇਖਿਆ ਗਿਆ ਕਿ ਪੁਰਾਣੇ ਕਾਫੀ ਵਰਕਰ ਬੈਠੇ ਨੇ ਅਜੇ ਜਿਹੜੇ ਅਹੁਦਿਆਂ ਤੇ ਨੇ ਉਹ ਵੀ।
ਉਹ ਇੱਕ ਲੋਕਤੰਤਰ 'ਚ ਹਰੇਕ ਬੰਦਾ ਸੋਚ ਸਕਦਾ ਵੀ ਮੈਂ ਪ੍ਰਧਾਨਗੀ, ਇੱਕ ਆਮ ਸਧਾਰਨ ਵਰਕਰ, ਕਿਉਂਕਿ ਕਾਂਗਰਸ ਦੇ ਵਿੱਚ ਹਰੇਕ ਨੂੰ ਹੱਕ ਹੈ ਔਰ ਕੋਈ ਛੋਟਾ ਵੱਡਾ ਨਹੀਂ, ਸਾਰਿਆਂ ਨੂੰ ਬਰਾਬਰ ਰੱਖਿਆ ਜਾਂਦਾ। ਤੋ ਮੈਨੂੰ ਤਾਂ ਬੜੀ ਖੁਸ਼ੀ ਹੈ ਵੀ ਬਹੁਤ ਸਾਰੇ ਕਾਂਗਰਸ ਦੇ ਪਾਰਟੀ ਵਰਕਰਸ, ਲੀਡਰਸ ਨੇ ਅਪਲਾਈ ਕੀਤਾ ਔਰ ਇਹ ਚੰਗਾ ਸਾਈਨ ਹੈ ਵੀ ਹਰੇਕ ਫਰੀਡਮ ਮਹਿਸੂਸ ਕਰਦਾ ਵੀ ਮੈਂ ਵੀ ਜ਼ਿਲ੍ਹਾ ਪ੍ਰਧਾਨਗੀ ਲਈ ਅਪਲਾਈ ਕਰਾਂ, ਤੇ ਉਹਦੇ ਵਿੱਚ ਇੱਕ ਮੈਂ ਵੀ ਆ। ਮੈਂ ਹੁਣ ਬਣੂੰਗੀ। ਕਾਬਲੀਅਤ ਦੀ ਗੱਲ ਹੈ ਤਾਂ ਕਾਬਲੀਅਤ ਵੀ ਲੋਕਾਂ ਨੇ ਜਾਂ ਲੀਡਰਸ ਨੇ ਜੱਜ ਕਰਨੀ ਆ ਵੀ ਅੰਮ੍ਰਿਤ ਚ ਕਾਬਲੀਅਤ ਹੈਗੀ ਆ, ਮੈਂ ਸੰਭਾਲ ਸਕਦੀ ਆ। ਮੈਂ ਆਪਦੇ ਜੋ ਵੀ ਪੱਖ ਸੀਗੇ ਉਹਨਾਂ ਦੇ ਮੂਹਰੇ ਰੱਖਤੇ ਨੇ ਤੇ ਪਾਰਟੀ ਹੈਜ਼ ਪਾਰਟੀ ਨੇ ਡਿਸਾਈਡ ਕਰਨਾ ਵੀ ਉਹਨਾਂ ਦੇ ਲਈ ਜ਼ਿਲ੍ਹੇ ਨੂੰ ਸੰਭਾਲਣ ਲਈ ਕਿਹੜਾ ਚਿਹਰਾ ਜਾਂ ਕਿਹੜੇ ਫੈਕਟਰਸ ਨੇ ਜਿਹੜੇ ਜ਼ਿਆਦਾ ਇੰਪੋਰਟੈਂਟ ਰਹਿਣਗੇ, ਉਹ ਉਹਦੇ ਮੁਤਾਬਕ ਜ਼ਿਲ੍ਹਾ ਪ੍ਰਧਾਨ ਚੁਣਿਆ ਜਾਊਗਾ।
ਲਾਸਟ ਸਵਾਲ ਮੈਡਮ, ਤੁਸੀਂ ਇਸ ਚੈਨਲ ਰਾਹੀਂ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ ਆਪਦੇ ਵਰਕਰਾਂ ਨੂੰ, ਜਿਵੇਂ ਤੁਸੀਂ ਇਲੈਕਸ਼ਨ 'ਚ ਖੜੇ ਹੋ?
ਮੈਂ ਆਪਦੇ ਵਰਕਰਾਂ ਨੂੰ, ਦੇਖੋ, ਮੇਰੇ ਪਾਰਟੀ ਦੇ ਵਰਕਰਸ ਤਾਂ ਮੇਰੇ ਲਈ ਬਹੁਤ ਸਤਿਕਾਰਯੋਗ ਨੇ। ਬਸ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਕੰਮ ਕਰੀਏ ਆਪਾਂ ਸਿਰ ਤੋੜ ਕੇ, ਜੀ ਜਾਨ ਦੇ ਨਾਲ। ਜਦੋਂ ਮਿਹਨਤ ਕਰਾਂਗੇ ਤਾਂ ਫਲ ਨੇ ਮਿਲਣਾ ਹੀ ਮਿਲਣਾ ਹੈ। ਆਪਾਂ ਗੱਲਾਂ ਘੱਟ ਕਰੀਏ ਔਰ ਪਿਆਰ ਦੇ ਨਾਲ ਆਪਸ ਦੇ ਵਿੱਚ ਸਾਰੇ ਪਿਆਰ ਸਤਿਕਾਰ ਦੇ ਨਾਲ ਰਵਾਂਗੇ, ਇੱਕ ਦੂਜੇ ਦਾ ਮਾਣ ਸਤਿਕਾਰ ਕਰਾਂਗੇ ਤਾਂ ਪਾਰਟੀ ਦਾ ਵੀ ਵਿਕਾਸ ਹੋਊਗਾ ਤੇ ਜ਼ਿਲ੍ਹੇ ਦਾ ਵੀ ਵਿਕਾਸ ਹੋਊਗਾ ਔਰ ਇਸੇ ਤਰੀਕੇ ਦੇ ਨਾਲ ਦੇਸ਼ ਦਾ ਵਿਕਾਸ ਹੋਊਗਾ।
ਠੀਕ ਹੈ। ਓਕੇ।